ਕਮਾਈ ਆ ਜਿਹੜੀ ਬਹੁਤ ਜ਼ਿਆਦਾ ਕਮਾਈ ਆ ਉਹਦੇ ਵਿੱਚ। ਇਹ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਕੇ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਕਮਾਈ ਆ ਜਿਹੜੀ ਤੁਸੀਂ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਹੀ ਤੁਸੀਂ ਕਰਨੀ ਸ਼ੁਰੂ ਕਰ ਦੋਗੇ ਤੇ ਠੀਕ ਦਸ ਦਿਨਾਂ ਬਾਅਦ ਤੁਸੀਂ ਕਮਾਈ ਕਰਨੀ ਜਿਹੜੀ ਉਹ ਸ਼ੁਰੂ ਕਰ ਦੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਇਹੋ ਜਿਹਾ ਹੋਰ ਵਧੀਆ ਤਰੀਕਾ ਦੱਸਾਂਗਾ ਜਿਹਦੇ ਨਾਲ ਮਤਲਬ ਵੀ ਤੁਸੀਂ ਘਰੇ ਬੈਠ ਕੇ ਨਾ ਤੁਸੀਂ ਮਹੀਨੇ ਦੇ ਪੰਜਾਹ ਹਜ਼ਾਰ ਰੁਪਏ ਤੋਂ ਲੈ ਕੇ ਲੱਖ ਰੁਪਏ ਤੱਕ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ, ਹਨਾ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦਾ ਵੀ ਮੈਂ ਜਿਹੜਾ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੁਸੀਂ ਕਿਉਂ ਕਮਾ ਸਕਦੇ ਹੋ, ਕਿਉਂਕਿ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਤਰੀਕਾ ਦੱਸਾਂਗਾ ਨਾ, ਉਹ ਤਰੀਕਾ ਹੈਗਾ ਹੀ ਕੁਛ ਮਤਲਬ ਵੀ ਕਨਸੈਪਟ, ਜੇ ਆਪਾਂ ਗੱਲ ਕਰੀਏ ਕਨਸੈਪਟ ਹੀ ਕੁਛ ਇਸ ਤਰ੍ਹਾਂ ਦਾ ਵਾ ਵੀ ਜੇ ਤੁਸੀਂ ਉਹਦੇ ਤੇ ਤੁਸੀਂ ਡੇਲੀ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਉਹ ਚੈਨਲ ਦੇ ਵਿੱਚ ਮਤਲਬ ਵੀ ਉਹ ਕਨਸੈਪਟ ਦੇ ਵਿੱਚ ਕਮਾਈ ਆ ਜਿਹੜੀ ਬਹੁਤ ਜ਼ਿਆਦਾ ਕਮਾਈ ਆ ਉਹਦੇ ਵਿੱਚ, ਹਨਾ। ਛੋਟੀ ਮੋਟੀ ਕਮਾਈ ਨਹੀਂ ਹੈਗੀ, ਕਿਉਂਕਿ ਉਹ ਜਿਹੜਾ ਜਿਹੜਾ ਮੈਂ ਦੱਸਾਂਗਾ ਕਨਸੈਪਟ ਤੁਹਾਨੂੰ, ਉਹ ਆਲ ਵਰਲਡ ਦੇ ਵਿੱਚ ਬਹੁਤ ਹੀ ਜ਼ਿਆਦਾ ਚੱਲਦਾ ਵਾ, ਉਹ ਤੁਹਾਨੂੰ ਵੀ ਪਤਾ ਵਾ, ਹਨਾ। ਜਿਵੇਂ ਕਿ ਮੈਂ ਪਿੱਛੇ ਦੋ ਵੀਡੀਓ ਪਾਈਆਂ ਸੀ, ਇੱਕ ਵੀਡੀਓ ਮੈਂ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਬੱਚਿਆਂ ਦੇ ਬਾਰੇ ਵੀਡੀਓ ਬਣਾ ਕੇ ਤੁਸੀਂ ਕਾਰਟੂਨ ਦੀ ਵੀਡੀਓ ਪਾਉਣੀਆਂ ਨੇ ਕਹਾਣੀਆਂ ਦੀਆਂ, ਹਨਾ, ਵੀ ਤੁਸੀਂ ਉਹ ਤੋਂ ਵਧੀਆ ਅਰਨਿੰਗ ਕਰ ਸਕਦੇ ਹੋ। ਸੋ ਬਹੁਤ ਸਾਰਾ ਤੁਸੀਂ ਮੇਰੀ ਉਹ ਵੀਡੀਓ ਨੂੰ ਪਿਆਰ ਦਿੱਤਾ ਤੇ ਬਹੁਤ ਸਾਰੇ ਮੇਰੇ ਭੈਣ ਭਰਾ ਕਹਿੰਦੇ ਸੀ ਕਿ ਵੀਰ ਜੀ ਦੂਜਾ ਪਾਰਟ ਜਿਹੜਾ ਇਹਦਾ ਲੈ ਕੇ ਆਓ। ਸੋ ਫਿਰ ਮੈਂ ਨਾਲ ਹੀ ਉਹਦਾ ਦੂਜਾ ਪਾਰਟ ਸੀਗਾ ਜਿਹੜਾ ਤੁਹਾਨੂੰ ਮੈਂ ਪ੍ਰੈਕਟੀਕਲ ਵੀ ਕਰਕੇ ਦਿਖਾਇਆ ਸੀ, ਉਹਨੂੰ ਵੀ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਥੋੜਾ ਜਿਹਾ ਐਡਵਾਂਸ ਲੈ ਕੇ ਜਾਵਾਂਗਾ ਤੁਹਾਨੂੰ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਮਤਲਬ ਵੀ ਤੁਸੀਂ ਇਸ ਕਨਸੈਪਟ ਦੇ ਉੱਤੇ ਤੁਸੀਂ ਕਿਵੇਂ ਕਿਵੇਂ ਤੁਸੀਂ ਮਤਲਬ ਵੀ ਕੰਮ ਕਰ ਸਕਦੇ ਹੋ, ਹਨਾ। ਜਿੰਨੇ ਜ਼ਿਆਦਾ ਤੁਹਾਡੇ ਸਾਰੇ ਮਤਲਬ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਉਣਗੇ ਇਸ ਵੀਡੀਓ ਦੇ ਰਿਗਾਰਡਿੰਗ, ਯਾਨੀ ਕਿ ਇਸ ਕਨਸੈਪਟ ਦੇ ਰਿਗਾਰਡਿੰਗ ਕਿ ਵੀਰ ਜੀ ਆਹ ਕਨਸੈਪਟ ਦੇ ਉੱਤੇ ਮਤਲਬ ਵੀ ਪ੍ਰੈਕਟੀਕਲ ਵੀਡੀਓ ਲੈ ਕੇ ਆਓ, ਹਨਾ, ਫਿਰ ਮੈਂ ਉਹ ਟੋਟਲੀ ਅੱਗੇ ਮੇਰੀ ਜਿੰਨੀ ਵੀ ਵੀਡੀਓ ਆਉਣਗੀਆਂ ਨਾ, ਉਹ ਮੈਂ ਟੋਟਲੀ ਪ੍ਰੈਕਟੀਕਲ ਲੈ ਕੇ ਆਵਾਂਗਾ। ਬਸ ਸ਼ਰਤ ਮੇਰੀ ਇਹ ਆ ਵੀ ਸਭ ਤੋਂ ਜ਼ਿਆਦਾ ਤੁਹਾਡੇ ਵੱਧ ਤੋਂ ਵੱਧ ਕਮੈਂਟ ਆਉਣੇ ਚਾਹੀਦੇ ਆ, ਫਿਰ ਮੈਂ ਪ੍ਰੈਕਟੀਕਲੀ ਵੀਡੀਓ ਨੂੰ ਸਟੈਪ ਬਾਈ ਸਟੈਪ ਲੈ ਕੇ ਆਵਾਂਗਾ। ਉਹਦੇ ਵਿੱਚ ਮੈਂ ਬਹੁਤ ਹੀ ਜ਼ਿਆਦਾ ਬਹੁਤ ਜ਼ਿਆਦਾ ਮਤਲਬ ਵੀ ਜਿਹੜੇ ਟੌਪਿਕ ਨੇ ਉਹ ਕਵਰ ਕਰਾਂਗਾ, ਤੁਹਾਨੂੰ ਸਟੈਪ ਬਾਈ ਸਟੈਪ ਸਿਖਾਵਾਂਗਾ ਸਿਰਫ ਘਰੇ ਬੈਠਿਆਂ ਨੂੰ, ਤੇ ਤੁਸੀਂ ਕਮਾਈ ਆ ਜਿਹੜੀ ਤੁਸੀਂ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਹੀ ਤੁਸੀਂ ਕਰਨੀ ਸ਼ੁਰੂ ਕਰ ਦੋਗੇ, ਹਨਾ। ਸੋ ਫਿਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਤੁਸੀਂ YouTube ਤੇ ਉੱਤੇ ਆਪਣਾ ਚੈਨਲ ਬਣਾਉਣਾ ਵਾ, YouTube ਤੇ Facebook ਦੇ ਉੱਤੇ, ਠੀਕ ਹੈ ਜੀ, YouTube ਤੇ Facebook, Instagram ਲਾ ਲਓ ਚਲੋ ਇੱਕ, ਠੀਕ ਹੈ ਜੀ। ਆਹ ਤਿੰਨ ਟੌਪਿਕਾਂ ਦੇ ਉੱਤੇ ਆਪਾਂ ਕੰਮ ਕਰਨਾ ਵਾ, YouTube, Facebook ਤੇ Instagram ਜੀ, ਠੀਕ ਹੈ ਜੀ। ਤੇ ਆਪਾਂ ਵੀਡੀਓ ਸਿਰਫ ਇੱਕ ਹੀ ਬਣਾਵਾਂਗੇ। ਜਿਵੇਂ ਤੁਹਾਨੂੰ ਪਿਛਲੀ ਵਾਰੀ ਮੈਂ ਵੀਡੀਓ ਬਣਾ ਕੇ ਵੀ ਦਿਖਾਈ ਸੀ ਆਪਣੇ ਦੂਜੇ ਪਾਰਟ ਦੇ ਵਿੱਚ ਵੀ ਪ੍ਰੈਕਟੀਕਲ ਤੁਸੀਂ ਬੱਚੇ ਦੀ ਕਹਾਣੀ ਕਿਵੇਂ ਬਣਾ ਸਕਦੇ ਹੋ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਹੈਗੀ ਨਾ, ਤਾਂ ਪਲੀਜ਼ ਮੇਰੀ ਚੈਨਲ ਦੇ ਉੱਤੇ ਜਾਓ ਤੇ ਉਹ ਵੀਡੀਓ ਜਾ ਕੇ ਤੁਸੀਂ ਦੇਖੋ। ਸੋ ਹੁਣ ਆਪਾਂ ਗੱਲ ਕਰਦੇ ਹਾਂ, ਆਪਾਂ ਦੇਖੋ ਦੋ ਤਿੰਨ ਤਰੀਕੇ ਨਾਲ ਆਪਾਂ ਮਤਲਬ ਵੀਡੀਓ ਬਣਾ ਸਕਦੇ ਹਾਂ। ਇੱਕ ਤਾਂ ਬਣਾ ਸਕਦੇ ਹਾਂ, ਤੁਸੀਂ ਦੇਖਿਆ ਹੋਣਾ ਹਰ ਇੱਕ ਮੇਰੇ ਭੈਣ ਭਰਾ ਦੇ ਜਿਹੜੇ ਛੋਟੇ ਬੱਚੇ ਨੇ ਉਹ ਸਕੂਲ ਜਾਂਦੇ ਨੇ, ਹਾਂ ਜਿਹੜੇ ਬੱਚੇ ਸਕੂਲ ਨਹੀਂ ਵੀ ਜਾਂਦੇ ਨਾ, ਉਹ ਵੀ ਫੋਨ ਦੇ ਉੱਤੇ ਪੋਇਮਾਂ ਬਹੁਤ ਜ਼ਿਆਦਾ ਸੁਣਦੇ ਨੇ। ਪੋਇਮਾਂ ਹੋ ਗਈਆਂ ਜਾਂ ਵਨ ਟੂ ਥ੍ਰੀ ਦੀ ਕਾਊਂਟਿੰਗ ਹੋ ਗਈ ਜਾਂ ਹੋਰ ਕੁਛ ਮਤਲਬ ਇਦਾਂ ਦਾ ਹੋ ਗਿਆ, ਉਹ ਬਹੁਤ ਜ਼ਿਆਦਾ ਸੁਣਦੇ ਆ। ਆਪਾਂ ਉਹੀ ਟੌਪਿਕ ਨੂੰ ਆਪਾਂ ਕਵਰ ਕਰਨਾ ਵਾ। ਜਿਵੇਂ ਮੰਨ ਕੇ ਚਲੋ A B C, ਠੀਕ ਹੈ ਜੀ, ਇਹ ਹੋ ਗਿਆ। ਉਸ ਤੋਂ ਬਾਅਦ ਇੱਕ, ਦੋ, ਤਿੰਨ, ਠੀਕ ਆ। ਹੁਣ ਆਹ ਦੋ ਤਿੰਨ ਟੌਪਿਕਾਂ ਨੂੰ ਆਪਾਂ ਕਵਰ ਕਰਨਾ ਵਾ। ਇਹਦੇ ਵਿੱਚ ਮੈਂ ਤੁਹਾਨੂੰ ਸਿਰਫ ਥਿਊਰੀ ਸਮਝਾਵਾਂਗਾ। ਜੇ ਤੁਸੀਂ ਕਹੋਗੇ, ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰੋਗੇ, ਫਿਰ ਮੈਂ ਬਹੁਤ ਜਲਦੀ ਪ੍ਰੈਕਟੀਕਲ ਲੈ ਕੇ ਹੀ ਆਵਾਂਗਾ। ਅਗਲੇ ਮੇਰੀ ਜਿੰਨੀ ਵੀ ਸੀਰੀਜ਼ ਆਊਗੀ ਆਉਣਗੀਆਂ, ਉਹ ਸਿਰਫ ਪ੍ਰੈਕਟੀਕਲ ਹੋਣਗੀਆਂ, ਮੇਰੀਆਂ ਪ੍ਰੈਕਟੀਕਲ ਹੋਣਗੀਆਂ। ਉਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਪ੍ਰੈਕਟੀਕਲ ਕਿਵੇਂ ਕਰਨਾ ਵਾ। ਹੁਣ ਮੰਨ ਕੇ ਚੱਲੋ ਜੇ ਆਪਾਂ A B C, ਦੇਖੋ ਹਰੇਕ ਸਕੂਲ ਦੇ ਵਿੱਚ ਸਟਾਰਟਿੰਗ ਤੋਂ ਹੀ ਲਾ ਲਓ, ਜੇ ਬੱਚਾ ਨਰਸਰੀ ਤੋਂ ਜਾਂਦਾ ਨਾ ਸਕੂਲ ਦੇ ਵਿੱਚ, ਨਰਸਰੀ ਤੋਂ ਹੀ A B C ਸਿਖਾਉਣੀ ਸ਼ੁਰੂ ਕਰ ਦਿੰਦੇ ਆ। ਹੁਣ ਆਪਾਂ A ਤੇ ਆਪਾਂ ਵੀਡੀਓ ਬਣਾਉਣੀ ਆ। ਜਿਵੇਂ ਪਹਿਲਾਂ ਆਪਾਂ ਇਹਦੇ ਦੋ ਤਿੰਨ ਟੌਪਿਕ ਆਪਾਂ ਫੜ ਲਾਂਗੇ A ਦੇ। ਜਿਵੇਂ ਪਹਿਲਾਂ ਫੜ ਕੇ A B C D E, ਹਨਾ। ਫਿਰ ਇਹ ਤੋਂ ਬਾਅਦ ਇਹ ਇੱਕ ਟੌਪਿਕ ਹੋ ਗਿਆ। ਉਸ ਤੋਂ ਬਾਅਦ ਤੁਸੀਂ ਦੇਖੋ A for Apple, ਠੀਕ ਹੈ ਜੀ, B for ball, C for cat, D for dog, ਠੀਕ ਆ, ਇਹ ਹੋ ਗਿਆ ਹਨਾ। ਹੁਣ ਇਹਦੇ ਤੇ ਆਪਾਂ ਤਿੰਨ ਚਾਰ ਵੀਡੀਓ ਬਣ ਗਈਆਂ ਆਪਣੀਆਂ। ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਅੱਗੇ ਐਡਵਾਂਸ ਲੈ ਚੱਲਾਂਗੇ, ਫਿਰ ਉਹ ਤੋਂ ਐਡਵਾਂਸ ਚੱਲਾਂਗੇ। ਇਸ ਤਰ੍ਹਾਂ ਅੱਗੇ ਵੀਡੀਓ ਆਉਂਦੀਆਂ ਰਹਿਣਗੀਆਂ। A for apple, B for ball ਲਈ ਕਿਵੇਂ ਬਣਾਉਣੀ ਆ, ਉਹ ਮੈਂ ਤੁਹਾਨੂੰ ਮਤਲਬ ਵੀ ਤੁਸੀਂ ਮੰਨ ਕੇ ਚੱਲੋ ਪਹਿਲਾਂ ਤੁਸੀਂ ਸਾਊਂਡ ਆ ਜਿਹੜੀ ਉਹ ਤੁਸੀਂ ਰਿਕਾਰਡ ਕਰ ਲੈਣੀ। ਤੁਸੀਂ ਆਪ ਵੀ ਆਪਣੇ ਫੋਨ ਦੇ ਉੱਤੇ ਨਾ, ਹਰ ਇੱਕ ਫੋਨ ਦੇ ਉੱਤੇ ਮਤਲਬ ਵੀ ਰਿਕਾਰਡਿੰਗ ਹੁੰਦੀ ਆ, ਤੁਸੀਂ ਉੱਤੇ ਬੋਲ ਦਿਓ A for apple, B for ball, C for cat, D for dog, ਠੀਕ ਹੈ ਜੀ, ਉਹ ਹੋ ਗਿਆ। ਫਿਰ ਉਸ ਤੋਂ ਬਾਅਦ ਸਾਰੀਆਂ ਫੋਟੋਆਂ ਤੁਸੀਂ ਡਾਊਨਲੋਡ ਕਰ ਲੈਣੀਆਂ। ਫਿਰ ਐਡੀਟਿੰਗ ਆ ਜਿਹੜੀ, ਐਡੀਟਿੰਗ ਕਰ ਲੈਣੀ। ਮੰਨ ਕੇ ਚੱਲੋ ਆਹ ਤੁਹਾਡਾ V N video editor ਆ ਹਨਾ, ਆਹ ਜਿਹੜੀ ਥੱਲੜੀ ਲੇਅਰ ਆ ਇਹ ਤੁਹਾਡੀ ਵੌਇਸ ਹੋ ਗਈ, ਜਿਹਨੂੰ ਆਪਾਂ V O ਕਹਿ ਦਿੰਦੇ ਆ। V O ਹੋ ਗਈ ਜਿਹੜੀ ਤੁਸੀਂ ਕੀਤੀ ਆ A for apple, B for ball, C for cat, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਜਿਹੜੀਆਂ ਤੁਸੀਂ ਫੋਟੋ ਡਾਊਨਲੋਡ ਕੀਤੀਆਂ ਨੇ, ਇਹ ਫੋਟੋ ਹੋ ਗਈਆਂ, ਠੀਕ ਹੈ ਜੀ, ਟ੍ਰਾਂਜੈਕਸ਼ਨ ਹੋ ਜਾਏਗੀ, ਠੀਕ ਆ। ਤੇ ਲਾਸਟ ਦੇ ਵਿੱਚ ਇੱਕ ਮਿਊਜ਼ਿਕ ਲਗਾ ਦਾਂਗੇ। ਇਹਨੂੰ ਤੁਸੀਂ ਐਕਸਪੋਰਟ ਕਰ ਲੈਣਾ, ਤੁਸੀਂ ਅਪਲੋਡ ਕਰ ਲੈਣਾ। ਇਹ ਜਿਹੜੀ ਤੁਹਾਡੀ ਵੀਡੀਓ ਦੀ ਜੇ ਆਪਾਂ ਲੈਂਥ ਦੀ ਗੱਲ ਕਰੀਏ, ਤੁਹਾਡੀ ਪੰਜ ਤੋਂ ਲੈ ਕੇ ਦਸ ਮਿੰਟ ਦੀ ਲੈਂਥ ਹੋ ਜਾਏਗੀ ਤੇ ਇਹ ਬੱਚੇ ਤੁਹਾਡੀ ਵੀਡੀਓ ਬਾਰ-ਬਾਰ ਰਿਪੀਟ ਕਰਕੇ ਦੇਖਣਗੇ, ਠੀਕ ਹੈ। ਇਹਦੇ ਨਾਲ ਤੁਹਾਡਾ ਇੱਕ ਤਾਂ ਟਾਈਮ ਆ ਜਿਹੜਾ ਹਨਾ, ਵੀਡੀਓ ਦਾ ਟਾਈਮ ਦੀ ਲੈਂਥ ਵਧੇਗੀ, ਤੁਹਾਨੂੰ ਜਿਹੜੀ ਅਰਨਿੰਗ ਆ ਜਿਹੜੀ ਬਹੁਤ ਜ਼ਿਆਦਾ ਹੋਏਗੀ, ਕਿਉਂਕਿ ਜਿਹੜੀ A B C ਆ ਇਹ ਪੂਰੇ ਵਰਲਡ ਦੇ ਵਿੱਚ ਬੋਲੀ ਜਾਂਦੀ ਆ ਹਨਾ, ਪੜ੍ਹਦੇ ਆ ਬੱਚੇ ਤੇ ਇਹ ਵੀਡੀਓ ਨੂੰ ਦੇਖਦੇ ਵੀ ਆ, ਤੇ ਤੁਹਾਡੀ ਵੀਡੀਓ ਸਾਰਿਆਂ ਨਾਲੋਂ ਵੱਧ ਚੱਲੇਗੀ ਤੇ ਤੁਸੀਂ ਪੈਸੇ ਆ ਜਿਹੜੇ ਤੁਸੀਂ ਕਮਾਓਗੇ ਹਨਾ। ਹੁਣ ਤੁਹਾਡੇ ਸਾਰੇ ਮੇਰੇ ਭੈਣ ਭਰਾਵਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਹੁੰਦਾ ਹੋਣਾ ਕਿ ਵੀਰ ਜੀ A B C ਦੇ ਉੱਤੇ ਤਾਂ ਬਹੁਤ ਸਾਰੀਆਂ ਮਤਲਬ ਵੀਡੀਓ ਬਣੀਆਂ ਹੋਈਆਂ ਨੇ, ਲੋਕ ਸਾਡੀ ਵੀਡੀਓ ਕਿਉਂ ਦੇਖਣਗੇ? ਦੇਖੋ ਜੇ ਆਪਾਂ ਗੱਲ ਕਰੀਏ ਮਾਰਕੀਟ ਦੇ ਵਿੱਚ, ਜੇ ਕੱਪੜੇ ਦੀ ਦੁਕਾਨ ਦੀ ਆਪਾਂ ਗੱਲ ਕਰੀਏ, ਇੱਕ ਮਾਰਕੀਟ ਦੇ ਵਿੱਚ ਸੌ ਦੁਕਾਨਾਂ ਨੇ, ਸੌ ਦੁਕਾਨਾਂ ਨੇ ਨਾ, ਤੇ ਜੇ ਹਰ ਇੱਕ ਬੰਦਾ ਇਹ ਸੋਚੀ ਜਾਊਗਾ ਜੀ ਫਿਰ ਪਹਿਲਾਂ ਤਾਂ ਦੁਕਾਨਾਂ ਪਹਿਲਾਂ ਹੀ ਆਲਰੇਡੀ, ਮੇਰੀ ਦੁਕਾਨ ਤੇ ਗਾਹਕ ਕਿਉਂ ਆਏਗਾ? ਉਹਦਾ ਤਰੀਕਾ ਦੱਸਾਂਗਾ ਤੁਸੀਂ ਆਪਣੇ ਚੈਨਲ ਤੇ ਆਡੀਅੰਸ ਨੂੰ ਕਿਵੇਂ ਲੈ ਕੇ ਆਉਣਾ ਵਾ। ਮੰਨ ਕੇ ਚੱਲੋ ਵੀ ਮਾਰਕੀਟ ਦੇ ਵਿੱਚ ਸੌ ਦੁਕਾਨਾਂ ਨੇ ਕੱਪੜੇ ਲਈ ਹਨਾ, ਉਹ ਬੰਦੇ ਦੀ ਹਰੇਕ ਦੀ ਦੁਕਾਨ ਤੇ ਸੇਲ ਤਾਂ ਵੱਧਦੀ ਆ ਜਿਹੜਾ ਉਹਦੀ ਡਿਸਪਲੇ, ਕੱਪੜੇ ਨੂੰ ਡਿਸਪਲੇ ਕਰਨ ਦਾ ਤਰੀਕਾ ਅੱਛਾ ਹੁੰਦਾ ਵਾ, ਉਹਦੀ ਬੋਲਬਾਣੀ ਵਧੀਆ ਹੁੰਦੀ ਆ, ਮਤਲਬ ਵੀ ਲੋਕਾਂ ਅਗਾੜੀ ਜਿਹੜੀ ਉਹਦੀ ਪੇਸ਼ਕਸ਼ ਆ ਉਹ ਕਿੱਦਾਂ ਦੀ ਆ। ਜੇ ਉਹਦੀ ਪੇਸ਼ਕਸ਼ ਵਧੀਆ ਵਾ ਨਾ, ਉਹ ਦੋ ਰੁਪਏ ਮਹਿੰਗੇ ਵੀ ਲਾਏਗਾ ਨਾ, ਤੁਸੀਂ ਹੱਸ ਕੇ ਲਓਗੇ। ਇਸੇ ਤਰ੍ਹਾਂ ਆਪਾਂ ਆਪਣੇ ਚੈਨਲ ਦੇ ਉੱਤੇ ਕਰਨਾ ਵਾ, ਆਪਾਂ ਇਹ ਦੇਖਣਾ ਵਾ ਵੀ ਯਾਰ ਮੈਂ ਜਿਹੜੀ ਆਪਣੀ ਵੀਡੀਓ ਬਣਾ ਰਿਹਾ ਵਾਂ ਤੇ ਜੋ ਮੈਂ ਉਹਦੇ ਵਿੱਚ ਵਾਇਸ ਓਵਰ ਕਰਦਾ ਪਿਆ ਵਾਂ, ਮੈਂ ਕੀ ਬੈਸਟ ਕਰ ਸਕਦਾ, ਮੈਂ ਕਿੱਥੋਂ ਵੀਡੀਓ ਨੇ ਜਿਹੜੀਆਂ ਮੈਂ ਬੈਸਟ ਲਿਆਵਾਂ, ਕਿੱਥੋਂ ਮੈਂ ਫੋਟੋਆਂ ਬੈਸਟ ਲਿਆਵਾਂ, ਕਿੱਥੋਂ ਮੈਂ ਜੀ I F ਜਿਹੜੇ ਮੈਂ ਬੈਸਟ ਲਿਆਵਾਂ, ਤਾਂ ਜੋ ਬੱਚੇ ਮੇਰੀ ਵੀਡੀਓ ਦੇਖਣ ਤੇ ਲੋਕ ਮੇਰੇ ਚੈਨਲ ਦੇ ਉੱਤੇ ਆਣ। ਉਹ ਤੁਹਾਨੂੰ ਮੈਂ ਪ੍ਰੋਪਰਲੀ ਪ੍ਰੈਕਟੀਕਲ ਦੇ ਵਿੱਚ ਕਰਕੇ ਦਿਖਾਵਾਂਗਾ ਵੀ ਤੁਸੀਂ ਟੋਪ ਦੀ ਵੀਡੀਓ ਆਪਣੀ ਕਿਵੇਂ ਬਣਾਉਣੀ ਹੈ, ਵੀ ਆਡੀਅੰਸ ਆ ਜਿਹੜੀ ਉਹ ਤੁਹਾਡੇ ਚੈਨਲ ਤੇ ਆਉਣ ਲਈ ਮਜਬੂਰ ਹੋ ਜੇ। ਠੀਕ ਹੈ ਜੀ। ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਪ੍ਰੈਕਟੀਕਲ ਟੂ ਲੈ ਕੇ ਆਵਾਂ ਇਹਦਾ, ਹਨਾ, ਤਾਂ ਪਲੀਜ਼ ਇਹਦੇ ਥੱਲੇ ਤੁਸੀਂ ਵੀਡੀਓ ਥੱਲੇ ਕਮੈਂਟ ਕਰ ਦਿਓ ਕਿ ਵੀਰ ਜੀ ਪਾਰਟ ਟੂ ਪ੍ਰੈਕਟੀਕਲ ਟੂ ਆ ਜਿਹੜਾ ਇਹਦਾ ਲੈ ਕੇ ਆਓ। ਫਿਰ ਅੱਗੇ ਜਿੰਨੀਆਂ ਵੀ ਵੀਡੀਓ ਆਉਣਗੀਆਂ, ਸੀਰੀਜ਼ ਆਉਣਗੀਆਂ, ਉਹ ਮੈਂ ਸਿਰਫ ਪ੍ਰੈਕਟੀਕਲ ਦੀ ਲੈ ਕੇ ਆਵਾਂਗਾ। ਹੁਣ ਗੱਲ ਕਰਦੇ ਆ ਇੱਕ ਦੋ ਤਿੰਨ ਦੀ, ਹਨਾ। ਹੁਣ ਤੁਸੀਂ ਇੱਕ ਲਾ ਲਓ, ਦੋ ਲਾ ਲਓ, ਤਿੰਨ ਲਾ ਲਓ, ਇਹ ਵੀ ਇਸੀ ਤਰ੍ਹਾਂ ਹੀ ਬਣੇਗੀ। ਪਹਿਲਾਂ ਤੁਸੀਂ ਵਾਇਸ ਓਵਰ ਕਰ ਲੈਣੀ ਹੈ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਆ। ਉਹਦੇ ਪਿੱਛੇ ਆਪਾਂ ਮਿਊਜ਼ਿਕ ਲਗਾ ਦੇਣਾ। ਜਦੋਂ ਇੱਕ ਦੋ ਤਿੰਨ ਦੇ ਪਿੱਛੇ ਮਿਊਜ਼ਿਕ ਲੱਗ ਗਿਆ, ਬਹੁਤ ਸੋਹਣੀ ਚੀਜ਼ ਬਣ ਜਾਏਗੀ ਇਹ। ਫਿਰ ਉਸ ਤੋਂ ਬਾਅਦ ਤੁਸੀਂ ਫੋਟੋ ਡਾਊਨਲੋਡ ਕਰਕੇ ਲਾ ਦੇਣੀ, ਜਿਹਦੇ ਉੱਪਰ ਲਿਖਿਆ ਹੋਊਗਾ ਇੱਕ, ਦੋ, ਤਿੰਨ, ਚਾਰ, ਯਾਨੀ ਕਿ ਇੱਕ, ਦੋ, ਤਿੰਨ, ਚਾਰ ਲਿਖਿਆ ਹੋਊਗਾ ਨਾ, ਉਹ ਬੱਚੇ ਦੇਖਣਗੇ ਤੇ ਹੱਸਣਗੇ ਵੀ। ਠੀਕ ਹੈ ਜੀ। ਉਹ ਆਪਾਂ ਇਦਾਂ ਹੀ ਵੀਡੀਓ ਤਿਆਰ ਕਰ ਲੈਣੀ, ਉਹ ਵੀ ਤੁਸੀਂ ਆਪਣੇ ਚੈਨਲ ਤੇ ਪਾ ਲੈਣੀ, ਇਹ ਇੱਕੋ ਚੈਨਲ ਤੇ ਭੇਜੇਗੀ। ਠੀਕ ਹੈ ਜੀ। ਸੋ ਇਹ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਕੇ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਬਹੁਤ ਹੀ ਸੌਖਾ ਟੌਪਿਕ ਆ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਕਿ ਵੀਰ ਜੀ ਸਾਨੂੰ ਮਤਲਬ ਵੀ ਕੁਝ ਨਹੀਂ ਆਉਂਦਾ ਹੈਗਾ, ਨਾ ਸਾਨੂੰ ਵੀਡੀਓ ਐਡੀਟਿੰਗ ਆਉਂਦੀ ਹੈਗੀ, ਠੀਕ ਹੈ ਜੀ, ਨਾ ਸਾਨੂੰ ਮਤਲਬ ਵਾਇਸ ਓਵਰ ਕਰਨੀ ਆਉਂਦੀ ਹੈਗੀ, ਨਾ ਅਸੀਂ ਮਤਲਬ ਕੰਟੈਂਟ ਤਿਆਰ ਕਰ ਸਕਦੇ ਹੈਗੇ, ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਛੋਟਾ ਭਰਾ ਬੈਠਾ ਵਾ, ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗਾ ਮੈਂ, ਹਨਾ। ਵੀਡੀਓ ਐਡੀਟਿੰਗ ਕਿਵੇਂ ਕਰਨੀ ਆ, ਫੋਟੋਆਂ ਕਿਵੇਂ ਡਾਊਨਲੋਡ ਕਰਨੀਆਂ ਨੇ, ਕਿਵੇਂ ਤੁਸੀਂ ਬੈਕਗ੍ਰਾਉਂਡ ਮਿਊਜ਼ਿਕ ਡਾਊਨਲੋਡ ਕਰਨਾ, ਕਿਵੇਂ ਤੁਸੀਂ ਵੀਡੀਓ ਨੂੰ ਬਣਾਉਣਾ, ਕਿਵੇਂ ਐਕਸਪੋਰਟ ਕਰਨਾ, ਕਿਵੇਂ ਵੀਡੀਓ ਨੂੰ ਅਪਲੋਡ ਕਰਨਾ ਵਾ, ਹਨਾ। ਸੋ ਜਿਹੜੇ ਮੇਰੇ ਭੈਣ ਭਰਾ ਮਤਲਬ ਵੀ ਮੇਰੇ ਕੋਲ ਹਰ ਇੱਕ ਸੰਡੇ ਮਤਲਬ ਵੀ ਸਿੱਖਣ ਲਈ ਆਉਂਦੇ ਨੇ ਨਾ, ਬਹੁਤ ਸਾਰੇ ਮੇਰੇ ਭੈਣ ਭਰਾ ਦੂਰ ਦੂਰ ਤੋਂ ਆਉਂਦੇ ਨੇ ਸਿੱਖਣ ਵਾਸਤੇ, ਉਹ ਮੇਰੇ ਕੋਲ ਸਿੱਖ ਕੇ ਜਾਂਦੇ ਨੇ ਵੀਡੀਓ ਐਡੀਟਿੰਗ ਕਿਵੇਂ ਕਰਨੀ ਆ, ਕੰਟੈਂਟ ਕਿਵੇਂ ਤਿਆਰ ਕਰਨਾ ਵਾ, ਕਿਵੇਂ ਵਾਇਸ ਓਵਰ ਕਰਨੀ ਆ, ਕਿਵੇਂ ਵੀਡੀਓ ਅਪਲੋਡ ਕਰਨੀ ਆ, ਕਿਵੇਂ YouTube ਤੋਂ ਅਰਨਿੰਗ ਕਰਨੀ ਆ ਨਾ। ਸੋ ਜਿਹੜੇ ਮੇਰੇ ਭੈਣ ਭਰਾ ਸਿੱਖ ਕੇ ਗਏ ਨੇ, ਉਹਨਾਂ ਨੂੰ ਪਤਾ ਵਾ ਵੀ ਮੇਰਾ ਸਿਖਾਉਣ ਦਾ ਜਿਹੜਾ ਤਰੀਕਾ ਵਾ ਕਿਵੇਂ ਦਾ ਵਾ। ਤੇ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਵੀ ਨੇ ਜਿਹੜੇ ਮੇਰੇ ਕੋਲੋਂ ਸਿੱਖ ਕੇ ਜਾਂਦੇ ਨੇ ਸੰਡੇ ਨੂੰ, ਤੇ ਉਹ ਘੱਟੋ ਘੱਟ ਤੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਇਆ ਬੜੇ ਆਰਾਮ ਨਾਲ ਮਹੀਨੇ ਦਾ ਉਹ ਕਮਾ ਰਹੇ ਨੇ, ਸਿਰਫ ਮਤਲਬ ਇਸੀ ਤਰ੍ਹਾਂ ਦੀ ਵੀਡੀਓ ਬਣਾ ਬਣਾ ਕੇ, ਜਾਂ ਫਿਰ ਆਪਣੇ ਬਲੌਗ ਬਣਾ ਕੇ, ਜਾਂ ਫਿਰ ਮਤਲਬ ਵੀ ਜਿਵੇਂ ਮੈਂ ਤੁਹਾਨੂੰ ਮਤਲਬ ਨੌਲੇਜ ਦਿੰਦਾ ਪਿਆ, ਉਹ ਕਿਸੇ ਵੀ ਟੌਪਿਕ ਉਹ ਦੇ ਉੱਤੇ ਮਤਲਬ ਵੀ ਨੌਲੇਜ ਦਿੰਦੇ ਨੇ ਤੇ ਵੀਡੀਓ ਬਣਾਉਣੀ ਉਹਨਾਂ ਨੇ ਸ਼ੁਰੂ ਕਰਤੀ ਤੇ ਮਹੀਨੇ ਦੇ ਉਹ ਬਹੁਤ ਵਧੀਆ ਉਹ ਪੈਸੇ ਕਮਾ ਰਹੇ ਨੇ, ਹਨਾ। ਸੋ ਸੰਡੇ ਨੂੰ ਮੇਰੀ ਕਲਾਸ ਜਿਹੜੀ ਹੈ ਨਾ ਉਹ ਲੱਗਦੀ ਹੁੰਦੀ ਹੈ ਤੇ ਬਹੁਤ ਸਾਰੇ ਮੇਰੇ ਭੈਣ ਭਰਾ ਆ ਕੇ ਮਤਲਬ ਮੇਰੇ ਕੋਲ ਸਿੱਖ ਕੇ ਜਾਂਦੇ ਨੇ ਤੇ ਬੈਨੀਫਿਟ ਆ ਜਿਹੜਾ ਉਹ ਲੈ ਕੇ ਜਾਂਦੇ ਨੇ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਜਿਹਨੂੰ ਕੁਝ ਵੀ ਨਹੀਂ ਆਉਂਦਾ, ਜ਼ੀਰੋ ਆ, ਉਹ ਜ਼ੀਰੋ ਆ, ਉਹ ਕਹਿੰਦਾ ਕਿ ਵੀਰ ਜੀ ਅਸੀਂ ਆਹ ਸਾਰੀਆਂ ਚੀਜ਼ਾਂ ਸਿੱਖਣਾ ਚਾਹੁੰਦੇ ਆ, ਅਸੀਂ ਘਰ ਦੇ ਵਿੱਚ ਬਹਿ ਕੇ ਕੰਮ ਕਰਨਾ ਚਾਹੁੰਦੇ, ਪਰ ਅਸੀਂ ਆਪਣਾ ਫੇਸ ਜਿਹੜਾ ਉਹ ਨਹੀਂ ਲੈ ਕੇ ਆਉਣਾ ਚਾਹੁੰਦੇ ਹੈਗੇ, ਤਾਂ ਪਲੀਜ਼ ਤੁਸੀਂ ਜੇ ਸਿੱਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੀ ਟੀਮ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਪੁੱਛ ਸਕਦੇ ਹੋ ਜੋ ਵੀ ਜਿਹੜੀ ਮੇਰੀ ਕਲਾਸ ਆ ਹਰ ਇੱਕ ਸੰਡੇ ਨੂੰ ਕਿੱਥੇ ਲੱਗਦੀ ਆ, ਕੀ ਸਿਸਟਮ ਹੁੰਦਾ, ਸਾਰਾ ਕੁਝ ਹੁੰਦਾ, ਉਹ ਤੁਸੀਂ ਉਹ ਪੁੱਛ ਸਕਦੇ ਹੋ। ਤੇ ਤੁਸੀਂ ਸੰਡੇ ਨੂੰ ਮੇਰੇ ਕੋਲ ਆ ਕੇ ਤੁਸੀਂ ਇੱਕ ਵਾਰੀ ਕਲਾਸ ਜੁਆਇਨ ਕਰੋ, ਮੈਂ ਤੁਹਾਨੂੰ ਇਹ ਸਾਰਾ ਕੁਝ ਤੁਹਾਨੂੰ ਕੱਲੇ ਕੱਲੇ ਨੂੰ ਮਤਲਬ ਵੀ ਸਿਖਾਵਾਂਗਾ ਵੀ ਤੁਸੀਂ ਵੀ ਕਿਵੇਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਵੀਡੀਓ ਨੂੰ ਐਡਿਟ ਕਰਨਾ, ਕਿਵੇਂ ਫੋਟੋ ਨੂੰ ਤੁਸੀਂ ਲੈ ਕੇ ਆਉਣਾ, ਕਿਵੇਂ ਤੁਸੀਂ ਟ੍ਰਾਂਜੈਕਸ਼ਨ ਕਰਨੀ ਹੈ, ਕਿਵੇਂ ਤੁਸੀਂ ਫਿਲਟਰ ਲਾਉਣਾ, ਪੂਰੀ ਤੁਹਾਨੂੰ ਮੈਂ ਸਿਖਾ ਦਾਂਗਾ। ਜਿਹੜੇ ਟੌਪਿਕ ਤੇ ਤੁਸੀਂ ਕਹੋਗੇ ਕਿ ਵੀਰ ਜੀ, ਮੈਂ ਆਹ ਟੌਪਿਕ ਦੇ ਉੱਤੇ ਕੰਮ ਕਰਨਾ ਚਾਹੁੰਦਾ, ਜੇ ਤੁਸੀਂ ਇਸ ਟੌਪਿਕ ਤੇ ਤੁਸੀਂ ਦਸ ਦਿਨ ਲਗਾਤਾਰ ਤੁਸੀਂ ਕੰਮ ਕਰ ਗਏ ਨਾ, ਤਾਂ ਤੁਸੀਂ ਖੁਦ ਦੇਖਿਓ ਤੁਹਾਡਾ ਜਿਹੜਾ YouTube channel ਆ ਬਹੁਤ ਤੇਜ਼ੀ ਨਾਲ ਭੱਜਣਾ ਸ਼ੁਰੂ ਹੋ ਜਾਏਗਾ ਤੇ ਠੀਕ ਦਸ ਦਿਨਾਂ ਬਾਅਦ ਤੁਸੀਂ ਕਮਾਈ ਕਰਨੀ ਜਿਹੜੀ ਉਹ ਸ਼ੁਰੂ ਕਰ ਦੋਗੇ ਇੱਕ ਸੌ ਇੱਕ ਪਰਸੈਂਟ ਜੀ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਮਤਲਬ ਵੀ ਸਿੱਖਣਾ ਚਾਹੁੰਦਾ ਇਹ ਚੀਜ਼ਾਂ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰਕੇ ਉਹ ਮੇਰੇ ਕੋਲ ਕਲਾਸ ਆ ਜਿਹੜੀ ਉਹ ਲਗਾ ਸਕਦਾ ਜੀ। ਸੋ ਦੋਸਤੋ, ਅਗਰ ਤੁਸੀਂ ਕਹਿੰਦੇ ਹੋ ਕਿ ਇਹਦੇ ਮੈਂ ਪ੍ਰੈਕਟੀਕਲ ਆ ਜਿਹੜਾ ਇਹਦਾ ਪਾਰਟ ਟੂ ਜਿਹੜਾ ਮੈਂ ਅੱਗੇ ਲੈ ਕੇ ਆਵਾਂ, ਯਾਨੀ ਕਿ ਮਤਲਬ ਸੀਰੀਜ਼ ਆ ਜਿਹੜੀ ਇਹ ਸ਼ੁਰੂ ਕਰਾਂ, ਤਾਂ ਪਲੀਜ਼ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰੋ। ਮੈਂ ਬਹੁਤ ਜਲਦੀ ਜਿਹੜੀ ਉਹ ਸੀਰੀਜ਼ ਆ ਜਿਹੜੀ ਮੈਂ ਨਾ ਸਟੈਪ ਬਾਈ ਸਟੈਪ, ਜਿਵੇਂ A for apple, B for ball, one two three four, ਅੱਗੇ ਜਿੰਨਾ ਕੁਝ ਵੀ ਹੋਣਾ ਵਾ, ਕਹਾਣੀਆਂ ਹੋ ਗਈਆਂ, ਪੋਇਮਾਂ ਹੋ ਗਈਆਂ, ਕਿਡਸ ਪੋਇਮਾਂ ਹੋ ਗਈਆਂ, ਉਹ ਸਾਰੀਆਂ ਮੈਂ ਤੁਹਾਡੇ ਵਾਸਤੇ ਅੱਗੇ ਪ੍ਰੈਕਟੀਕਲ ਲੈ ਕੇ ਆਵਾਂਗਾ। ਸੋ ਪਲੀਜ਼ ਇਹ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ ਜੀ। ਤੇ ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਨਾ, ਤਾਂ ਪਲੀਜ਼ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਨਾ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਕਿ ਤੁਸੀਂ ਘਰੇ ਬੈਠ ਕੇ ਤੁਸੀਂ ਕਿਵੇਂ ਤੁਸੀਂ ਇਸ ਤਰੀਕੇ ਨਾਲ ਕੰਮ ਕਰਕੇ ਤੁਸੀਂ ਮਹੀਨੇ ਦੇ ਜਿਹੜੇ ਬਹੁਤ ਵਧੀਆ ਤੁਸੀਂ ਪੈਸੇ ਆ ਜਿਹੜੇ ਉਹ ਕਮਾ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।